ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਪੋਲਿਊਸ਼ਨ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਦੌੜ ਕੱਢੀ ਜਾ ਰਹੀ ਹੈ। ਇਹਨਾਂ ਤਸਵੀਰਾਂ ਦੇ ਉੱਤੇ ਅਸੀਂ ਤੁਹਾਡੀ ਝਾਤ ਇਸ ਕਰਕੇ ਮਰਵਾ ਰਹੇ ਹਾਂ, ਤੁਸੀਂ ਦੇਖਦੇ ਪਏ ਹੋ ਕਿ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਪਰਾਲੀ ਨੂੰ ਜਿਹੜੀ ਏ ਉਹ ਅੱਗ ਲਾ ਕੇ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੇ ਬਹੁਤ ਸਾਰਾ ਪੋਲਿਊਸ਼ਨ ਜਿਹੜਾ ਆ ਫੈਲਦਾ ਆ। ਪਰ ਕਿਤੇ ਨਾ ਕਿਤੇ ਜਦੋਂ ਇਸ ਦੇ ਲਈ ਖੇਤੀਬਾੜੀ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਵਾਰ ਵੀ ਜਿਹੜਾ ਆ ਕਾਫੀ ਜ਼ਿਆਦਾ ਪ੍ਰਸ਼ਾਸਨ ਵੱਲੋਂ ਦੌੜ ਭੱਜ ਕਰਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਜੋ ਪਰਾਲੀ ਨੂੰ ਅੱਗ ਤੋਂ ਬਚਾਇਆ ਜਾ ਸਕੇ ਤੇ ਪੋਲਿਊਸ਼ਨ ਤੋਂ ਰਹਿਤ ਪੰਜਾਬ ਨੂੰ ਬਣਾਇਆ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਪਿਛਲੇ ਸਾਲ 199 ਲੋਕਾਂ ਦੇ ਉੱਤੇ ਕਾਰਵਾਈ ਕੀਤੀ ਗਈ ਸੀ, ਪਰ ਉਹਦੇ ਮੁਕਾਬਲੇ ਇਸ ਸਾਲ ਸਿਰਫ 50 ਲੋਕਾਂ ਤੇ ਹੀ ਕਾਰਵਾਈ ਕਰਕੇ ਉਹਨਾਂ ਦੇ ਖਾਤਿਆਂ ਵਿੱਚ ਰੈੱਡ ਐਂਟਰੀ ਕੀਤੀ ਗਈ ਹੈ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਵਾਰ ਸਿਰਫ 50 ਲੋਕਾਂ ਤੇ ਕਾਰਵਾਈ ਕੀਤੀ ਗਈ, ਜਿਨ੍ਹਾਂ ਦੇ ਵਿੱਚੋਂ ਜਿਹੜੇ ਨੇ ਉਹ 20 ਜਿਹੜੇ ਨੇ ਨੋ ਬਰਨਿੰਗ ਦੇ ਮਾਮਲੇ ਸੀ ਤੇ ਜਿਹੜੇ ਕਈਆਂ ਥਾਵਾਂ ਦੇ ਉੱਤੇ ਜਿਹੜੇ ਆ ਉਹ ਜਿਹੜੇ 50 ਕੇਸ ਦਰਜ ਕੀਤੇ ਗਏ ਨੇ। ਪਰ ਪਿਛਲੀ ਵਾਰ ਜ਼ਿਆਦਾ ਲੋਕਾਂ ਨੇ ਜਿਹੜੀ ਅੱਗ ਲਾਈ ਸੀ ਤੇ ਇਸ ਵਾਰ ਬਹੁਤ ਸਾਰੇ ਕਿਸਾਨ ਜਿਹੜੇ ਆ ਸੂਝਵਾਨ ਹੋ ਚੁੱਕੇ ਨੇ ਤੇ ਉਹਨਾਂ ਨੇ ਇਸ ਵਾਰ ਬਹੁਤ ਘੱਟ ਪਰਾਲੀ ਨੂੰ ਅੱਗ ਲਾ ਕੇ ਮਸ਼ੀਨਾਂ ਦੇ ਦੁਆਰਾ ਪਰਾਲੀ ਨੂੰ ਸਹੀ ਤਰੀਕੇ ਦੇ ਨਾਲ ਇਕੱਠਾ ਕਰਕੇ ਤੇ ਪਰਾਲੀ ਦਾ ਜਿਹੜਾ ਆ ਉਪਯੋਗ ਕੀਤਾ ਆ। ਇਸ ਦੇ ਲਈ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਜਿੱਥੇ ਕਿ ਪੁਲਿਸ ਪਾਰਟੀਆਂ ਦੇ ਨਾਲ SSP ਆਪ ਜਾ ਕੇ, ਨਾਲ DC Gurdaspur ਆਪ ਜਾ ਕੇ ਇਹਨਾਂ ਪਰਾਲੀਆਂ ਨੂੰ ਸਾੜਨ ਤੋਂ ਰੋਕਦੇ ਤੁਸੀਂ ਆਪ ਤਸਵੀਰਾਂ ਦੇ ਵਿੱਚ ਦੇਖਦੇ ਹੋਵੋਗੇ ਕਿ ਕਾਫੀ ਤਾਕਤ ਦੇ ਨਾਲ ਜਿਹੜਾ ਆ ਇਸ ਵਾਰ ਪ੍ਰਸ਼ਾਸਨ ਨੇ ਕੋਸ਼ਿਸ਼ ਕੀਤੀ ਕਿ ਇਸ ਪਰਾਲੀ ਨੂੰ ਨਾ ਸਾੜਿਆ ਜਾਵੇ ਤੇ ਜਿੱਥੇ ਜਿੱਥੇ ਵੀ ਅੱਗ ਲੱਗੀ ਹੋਈ ਸੀ ਉੱਥੇ ਉੱਥੇ ਜਾ ਕੇ ਅੱਗ ਨੂੰ ਖੁਦ ਜਾ ਕੇ ਬੁਝਾਇਆ ਤੇ ਨਾਲ ਦੀ ਨਾਲ ਜਿਹੜਾ ਆ ਉਹ ਕਈਆਂ ਥਾਵਾਂ ਤੇ ਜਿਹੜਾ ਆ ਉਹ ਜਿਹੜਾ ਆ ਰੈੱਡ ਐਂਟਰੀ ਕਰਕੇ ਤੇ ਕਿਸਾਨਾਂ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਗਈ। ਪਰ ਜਿੱਥੋਂ ਤੱਕ ਇਸ ਵਾਰ ਕਿਹਾ ਜਾ ਰਿਹਾ ਕਿ ਬਹੁਤ ਘੱਟ ਜਿਹੜੇ ਆ ਉਹ ਦੇਖੇ ਗਏ ਨੇ। ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜੇ ਆ ਉਹ 50 ਕੇਸ ਹੀ ਸਾਹਮਣੇ ਆਏ ਨੇ, ਜਦ ਕਿ ਪਿਛਲੀ ਵਾਰ 199 ਦੇ ਕਰੀਬ ਜਿਹੜੇ ਨੇ ਕੇਸ ਦਰਜ ਕੀਤੇ ਗਏ ਸੀ ਪਰਾਲੀ ਨੂੰ ਸਾੜਨ ਦੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇੱਕ ਖੇਤ ਨੂੰ ਪ੍ਰਸ਼ਾਸਨ ਵੱਲੋਂ ਆਪ ਜਾ ਕੇ ਜਿਹੜਾ ਆ ਉਹ ਬੁਝਾਇਆ ਜਾ ਰਿਹਾ ਆ। ਤਸਵੀਰਾਂ ਦੇ ਵਿੱਚ ਜੋ ਤੁਹਾਨੂੰ ਦਿਖਾਇਆ ਗਿਆ ਆ, ਇਹ ਲਗਾਤਾਰ ਜਿਹੜਾ ਆ ਪਿਛਲੇ ਮਹੀਨੇ ਤੋਂ ਹੀ, ਜਦੋਂ ਤੋਂ ਹੀ ਪਰਾਲੀਆਂ ਸਾਹਮਣੇ ਆਈਆਂ ਨੇ, ਉਦੋਂ ਤੋਂ ਹੀ ਗੁਰਦਾਸਪੁਰ ਪ੍ਰਸ਼ਾਸਨ ਪੂਰੀ ਤਰ੍ਹਾਂ ਜ਼ੋਰ ਲਗਾ ਕੇ ਜਿਹੜਾ ਆ ਉਹ ਅੱਗ ਨੂੰ ਜਿਹੜਾ ਆ ਉਹ ਪੰਕਣ ਤੋਂ ਜਿਹੜਾ ਆ ਬਚਾਉਂਦਾ ਪਿਆ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਆ ਪਰਾਲੀਆਂ ਨੂੰ ਸਾੜਿਆ ਨਾ ਜਾਵੇ। ਮਸ਼ੀਨਾਂ ਦੇ ਨਾਲ, ਟਰੈਕਟਰਾਂ ਦੇ ਨਾਲ ਇਸ ਨੂੰ ਜਿਹੜਾ ਆ ਸਹੀ ਤਰੀਕੇ ਨਾਲ ਉਪਯੋਗ ਦੇ ਵਿੱਚ ਲਿਆਂਦਾ ਜਾਵੇ ਤੇ ਸਹੀ ਤਰੀਕੇ ਦੇ ਨਾਲ ਜਿਹੜੀ ਇਹ ਕਣਕ ਦੀ ਫਸਲ ਬੀਜੀ ਜਾਵੇ। ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਕਮੈਂਟ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਗੁਰਦਾਸਪੁਰ ਵਿੱਚ ਇਸ ਸਾਲ 1,70,000 ਹੈਕਟੇਅਰ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਗਈ ਸੀ। ਲਗਭਗ 1.5% ਹਾਰਵੈਸਟਿੰਗ ਬਕਾਇਆ, ਬਾਕੀ ਸੰਪੂਰਨ ਜਿਹੜੀ ਹਾਰਵੈਸਟਿੰਗ ਝੋਨੇ ਦੀ ਆ ਹੋ ਚੁੱਕੀ ਹੈ। 45 ਤੋਂ 50% ਕਣਕ ਦੀ ਬਿਜਾਈ ਵੀ ਹੋ ਚੁੱਕੀ ਹੈ। ਜਿੱਥੋਂ ਤੱਕ ਪਰਾਲੀ ਨੂੰ ਸੰਭਾਲਣ ਜਾਂ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਬਾਰੇ ਸੰਬੰਧਿਤ ਆ, ਪਿਛਲੇ ਸਾਲ ਸਾਡੇ ਕੋਲ 199 ਕੇਸ ਜਿਹੜੇ ਆ ਅੱਗ ਲੱਗਣ ਦੇ ਸਾਹਮਣੇ ਆਏ ਸੀ ਔਰ ਅੱਜ ਤੱਕ 150 ਕੇਸ ਪਿਛਲੇ ਸਾਲ ਸੀਗਾ। ਲੇਕਿਨ ਇਸ ਵਾਰ ਸਾਡੇ ਕਿਸਾਨ ਵੀਰ ਜਿਹੜੇ ਬਹੁਤ ਸੂਝਵਾਨ ਹੋ ਚੁੱਕੇ ਆ, ਜਿਨ੍ਹਾਂ ਨੂੰ ਪਤਾ ਹੈ ਕਿ ਅੱਗ ਲੱਗਣ ਨਾਲ ਕੀ ਕੀ ਨੁਕਸਾਨ ਹੋ ਸਕਦੇ ਆ, ਜ਼ਮੀਨ ਦੀ ਸਿਹਤ ਖਰਾਬ ਹੁੰਦੀ ਆ, ਸਾਡੀ ਆਪਣੀ ਸਿਹਤ ਖਰਾਬ ਹੁੰਦੀ ਆ, ਵਾਤਾਵਰਨ ਧੁੰਦਲਾ ਹੁੰਦਾ। ਸੋ ਉਹਦੇ ਸਿੱਟੇ ਵਜੋਂ ਅਜੇ ਅਸੀਂ ਸਿਰਫ 50 ਕੁ ਕੇਸ ਜਿਹੜੇ ਆ ਇਹ ਸਾਡੇ ਸਾਹਮਣੇ ਆਏ ਨੇ ਔਰ ਉਹਨਾਂ ਵਿੱਚੋਂ ਵੀ ਕੁਝ ਕੇਸ ਜਿਹੜੇ ਆ ਉਹ ਨੋ ਬਰਨਿੰਗ ਦੇ ਪਾਏ ਗਏ ਆ। ਸਿਰਫ 30 ਕੇਸ ਆ ਜਿਨ੍ਹਾਂ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਰਿਪੋਰਟ ਕੀਤੀਆਂ ਗਈਆਂ। ਕਿਸਾਨਾਂ ਨੂੰ ਅਸੀਂ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਅਗਵਾਈ ਹੇਠ ਬਹੁਤ ਵਧੀਆ ਤਰੀਕੇ ਨਾਲ ਵੱਖ-ਵੱਖ ਟੀਮਾਂ ਬਣਾ ਕੇ ਸਮਝਾ ਰਹੇ ਹਾਂ। ਖੇਤੀਬਾੜੀ ਵਿਭਾਗ ਵੱਲੋਂ ਮਸ਼ੀਨਾਂ ਜਿਹੜੀਆਂ ਦਿੱਤੀਆਂ ਗਈਆਂ, ਮਸ਼ੀਨਾਂ ਦੀ ਕਿਸਾਨ ਵਾਈਜ਼ ਮੈਪਿੰਗ ਕੀਤੀ ਹੋਈ ਹੈ। ਜਿਸ ਕਿਸਾਨ ਨੂੰ ਕਿਸ ਮਸ਼ੀਨ ਦੀ ਜ਼ਰੂਰਤ ਹੈ, ਉਹ ਸਾਡਾ ਵਿਭਾਗ ਉਹਨਾਂ ਨੂੰ ਮੁਹੱਈਆ ਕਰਵਾ ਰਿਹਾ। ਸਿੱਟੇ ਵਜੋਂ ਅਸੀਂ ਇਸ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਕੰਟਰੋਲ ਕਰਨ 'ਚ ਕਾਫੀ ਕਾਮਯਾਬ ਹੋਏ ਹਾਂ। ਫਿਰ ਵੀ ਜਿਹੜੇ ਕਿਸਾਨ ਨੇ ਇਹੋ ਜਿਹਾ ਕੰਮ ਕੀਤਾ, ਬਹੁਤ ਘੱਟ ਨੇ ਇਹੋ ਜਿਹੇ ਕਿਸਾਨ, ਲੇਕਿਨ ਜਿਹਨੇ ਵੀ ਕੀਤਾ ਉਹਦੇ ਅਗੇਂਸਟ ਜੋ ਰੂਲਾਂ ਦੇ ਮੁਤਾਬਕ ਐਨਵਾਇਰਮੈਂਟ ਕੰਪਨਸੇਸ਼ਨ ਜਿਹੜੀ ਲੱਗਦੀ ਆ ਉਹ ਲਗਾਈ ਗਈ ਹੈ। 30 ਕੇਸ ਹੈ ਇਹੋ ਜਿਹੇ, 30 ਤੇ ਲੱਗ ਗਈ ਹੈ। ਉਹਨਾਂ ਦੇ ਅਗੇਂਸਟ ਰੈੱਡ ਐਂਟਰੀ ਜਿਹੜੀ ਆ ਉਹਨਾਂ ਦੇ ਕਾਗਜ਼ਾਂ ਦੇ ਵਿੱਚ ਹੋਈ ਹੈ ਤੇ ਪੁਲਿਸ ਵੱਲੋਂ FIR ਵੀ ਕੀਤੀ ਗਈ ਹੈ।
ਮੇਰੀ ਅੱਜ ਵੀ ਹਰ ਕਿਸਾਨ ਨੂੰ ਇਹੀ ਅਪੀਲ ਆ ਕਿ ਜਿਵੇਂ ਤੁਸੀਂ ਪਿਛਲੇ 3 ਸਾਲਾਂ ਦੇ ਵਿੱਚ ਇਹਨੂੰ ਨੱਥ ਪਾਉਣ ਦੇ ਵਿੱਚ ਕਾਮਯਾਬ ਹੋਏ ਹੋ, 2023 ਦੇ ਵਿੱਚ ਅੱਜ ਤੱਕ 250 ਦੇ ਕਰੀਬ ਕੇਸ ਸੀਗੇ, ਪਿਛਲੇ ਸਾਲ ਅੱਜ ਤੱਕ 150 ਦੇ ਕਰੀਬ ਸੀ, ਇਸ ਵਾਰ 50 ਦੇ ਕਰੀਬ ਆ। ਮਤਲਬ ਕਹਿਣ ਦਾ ਕਿ ਹਰ ਵਾਰ ਅਸੀਂ ਇਹਨੂੰ ਕੰਟਰੋਲ ਕਰ ਰਹੇ ਹਾਂ। ਸੋ ਕਿਸਾਨ ਵੀਰੋ, ਕੋਸ਼ਿਸ਼ ਕਰੀਏ ਕਿ ਇਹ 50 ਤੇ ਰਹੇ, 50 ਤੋਂ ਇਹ ਕੇਸ ਜਿਹੜੇ ਵਧਣ ਨਾ। ਜੋ ਵੀ ਤੁਹਾਨੂੰ ਮਸ਼ੀਨ ਦੀ ਜ਼ਰੂਰਤ ਆ, ਜੋ ਵੀ ਤੁਹਾਨੂੰ ਹੋਰ ਖੇਤੀਬਾੜੀ ਵਿਭਾਗ ਤੋਂ ਜ਼ਰੂਰਤ ਹੈ, ਐਡਮਿਨਿਸਟ੍ਰੇਸ਼ਨ ਤੋਂ ਜ਼ਰੂਰਤ ਹੈ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਬਹੁਤ ਵਧੀਆ ਕੰਮ ਕਰਦੇ ਆ। ਸਾਡੇ ਤੇ ਇੱਕ ਟੀਮ ਬਣਾ ਕੇ ਫੀਲਡ ਦੇ ਵਿੱਚ ਜਾਂਦੇ ਆ, ਸਾਰਾ ਕੁਝ ਆ। ਸੋ ਜੋ ਵੀ ਚੀਜ਼ ਚਾਹੀਦੀ ਆ, ਅਸੀਂ ਦਿਨ ਰਾਤ ਤੁਹਾਡੇ ਲਈ ਹਾਜ਼ਰ ਆ। ਇੱਕ ਮੈਂ ਹੋਰ ਅਪੀਲ ਕਰਨੀ ਆ ਕਿ ਕਣਕ ਦੀ ਬਿਜਾਈ ਦੇ ਵਿੱਚ DAP ਖਾਦ ਦੀ ਜ਼ਰੂਰਤ ਹੁੰਦੀ ਆ। DAP ਖਾਦ ਦੇ ਵਿੱਚੋਂ ਸਾਨੂੰ ਫਾਸਫੋਰਸ ਮਿਲਦੀ ਹੈ। ਸਿਰਫ DAP ਦੀ ਨਾ ਜੋ ਲੋੜ ਕਰੀਏ, ਸਾਡੇ ਕੋਲ ਇੱਕ ਖਾਦ TSP ਜਿਹਨੂੰ ਕਹਿੰਦੇ ਆ, ਟ੍ਰਿਪਲ ਸੁਪਰ ਫਾਸਫੇਟ। DAP ਦੇ ਵਿੱਚ ਫਾਸਫੋਰਸ 46% ਹੁੰਦੀ ਹੈ, TSP ਦੇ ਵਿੱਚ 48% ਹੈ। ਬਾਕੀ TSP ਦੇ ਵਿੱਚ ਸਲਫਰ ਇੱਕ ਤੱਤ ਹੈ ਜਿਹੜਾ ਸਾਡੀ ਫਸਲ ਨੂੰ ਜ਼ਰੂਰੀ ਹੁੰਦਾ, ਉਹ ਐਕਸਟਰਾ ਹੈ। ਆਓ TSP ਨੂੰ ਵੀ ਵਰਤ ਕੇ ਵੇਖੀਏ, ਫਾਸਫੋਰਸ ਇਹਦੇ ਚੋਂ ਵੱਧ ਮਿਲਦੀ ਹੈ। ਜਿਹੜੀ 18% ਨਾਈਟ੍ਰੋਜਨ DAP ਦੇ ਵਿੱਚ ਹੁੰਦੀ ਆ, ਉਹ 20 ਕਿਲੋ ਆਪਾਂ ਨਾਲ ਜੇ ਯੂਰੀਆ ਪਾ ਲਈਏ, ਛੱਟਾ ਯੂਰੀਆ ਦੇ ਕੇ TSP ਨਾਲ ਦਾਣਿਆਂ ਦੇ ਨਾਲ ਘੇਰ ਕੇ ਅਸੀਂ ਕਣਕ ਦਾ ਜਿਹੜਾ ਵਧੀਆ ਝਾੜ ਲੈ ਸਕਦੇ ਹਾਂ। ਸਾਡੇ ਸਾਰੇ ਦਫ਼ਤਰਾਂ ਦੇ ਵਿੱਚ ਕਣਕ ਦਾ ਬੀਜ ਉਪਲਬਧ ਆ 50% ਸਬਸਿਡੀ ਤੇ। ਔਰ ਜਿਹੜੇ ਫਲੱਡ ਏਰੀਏ ਤੋਂ ਜਿਹੜੇ ਕਿਸਾਨ ਪ੍ਰਭਾਵਿਤ ਨੇ, ਉਹਨਾਂ ਲਈ ਪੰਜਾਬ ਸਰਕਾਰ ਵੱਲੋਂ ਫ੍ਰੀ ਬੀਜ ਜਿਹੜਾ ਉਹ ਦਿੱਤਾ ਜਾ ਰਿਹਾ। ਸਾਡੇ ਦਫ਼ਤਰਾਂ ਦੇ ਵਿੱਚ ਉਹ ਵੀ ਆ ਚੁੱਕਾ। ਵੱਧ ਤੋਂ ਵੱਧ ਕਿਸਾਨ ਜਿਹੜਾ ਇਹਦਾ ਫਾਇਦਾ ਉਠਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।